ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ 12 ਨਗ ਵੱਛੀਆਂ ਸਾਂਝੇ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤੁਹਾਨੂੰ sahiwal ਨਸਲ ਮਿਲ ਜਾਣਗੀਆਂ ਤੇ 10 ਜਰਸੀ ਦੇ ਵਿੱਚੋਂ ਇੱਕ ਤੁਹਾਨੂੰ ਬਲੈਕ ਕਾਫੀ ਕਲਰ, ਜਿਹਨੂੰ ਆਪਾਂ ਕਾਲੀ ਜਰਸੀ ਕਹਿੰਦੇ, ਤੇ 9 ਤੁਹਾਨੂੰ ਮਿਲ ਜਾਣਗੀਆਂ ਲਾਲ ਜਰਸੀ, ਠੀਕ ਹੈ। ਲਾਈਨ ਦੇ ਵਿੱਚ ਸਾਰੀਆਂ ਵੱਛੀਆਂ ਖੜੀਆਂ ਨੇਗੀਆਂ ਤੇ ਇਹਦੇ ਤੋਂ ਬਿਨਾਂ ਇੱਕ ਚਾਰ ਛੋਟੇ ਛੋਟੇ ਬੱਚੇ ਛੋਟੇ ਮਹੀਨਿਆਂ ਦੇ ਵਿੱਚ ਉਮਰ ਦੇ ਵਿੱਚ ਤੇ ਛੋਟੇ ਰੇਟ ਦੇ ਵਿੱਚ ਤੁਹਾਨੂੰ ਇਹ ਚਾਰ ਬੱਚੇ ਤੁਹਾਨੂੰ ਮਿਲ ਜਾਣਗੇ, ਮਤਲਬ ਜਿਵੇਂ ਭੋ ਦੇ ਭਾਅ ਵਾਲਾ ਕੰਮ ਹੀ ਹੋਊਗਾ, ਠੀਕ ਹੈ। ਤੇ ਟੋਟਲ 12 ਨਗ ਆ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਕਿਸੇ ਵੀ ਢੰਗ ਨਾਲ ਕੋਲੇ ਆ ਕੇ ਤਸੱਲੀ ਕਰ ਸਕਦਾ ਗਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ, ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਪਹਿਲਾਂ ਵੀਡੀਓ ਪੂਰੀ ਲਾਸਟ ਤੱਕ ਗੌਰ ਨਾਲ ਦੇਖ ਕੇ ਫੇਰ ਜਿਹੜਾ ਤੁਸੀਂ ਪਸ਼ੂ ਖਰੀਦਣ ਵਾਸਤੇ ਬਾਈ ਨਾਲ ਸੰਪਰਕ ਕਰਨਾ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਹੈ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ, ਤੇ ਸੰਪਰਕ ਨੰਬਰ ਜੀ?
97818-15150 ਜੀ।
ਤੇ ਆਪਣੇ ਕੋਲ 12 ਨਗ ਅੱਜ ਆਪਣੇ ਕੋਲੇ?
ਹਾਂਜੀ, 12 ਨਗ ਆ ਬਾਈ।
ਮੰਡੀ ਵਾਲਾ ਮਾਹੌਲ ਹੀ ਬਣਾ ਦੇਣਾ ਨਾ।
ਹਾਂ ਹਾਂ ਬਾਈ, ਫਿਰ ਉਦੋਂ ਤੂੰ ਆਇਆ ਨਹੀਂ, ਤੂੰ ਮੰਡੀ ਵਾਲਾ ਡੱਬ ਵਾਲੀ ਵੀਡੀਓ ਉਹਦੇ ਬਣੀ, ਫਿਰ ਚਾਰ ਪੰਜ ਵੱਛੀਆਂ ਮੈਂ ਕੱਲ੍ਹ ਲੈ ਲਈਆਂ ਸੀ।
ਅੱਛਾ।
ਉਹਦੇ 8 ਸੀਗੀਆਂ।
ਹਾਂ, ਉਹਦੇ 8 ਸੀ ਨਾ ਤੇਰੇ ਕੋਲੇ?
ਹਾਂ, 8 ਸੀ, ਮੈਂ ਤੈਨੂੰ ਕਿਹਾ ਜੀ।
ਮਤਲਬ ਇੱਕ ਗੱਲ ਹੈ, ਇੰਨੇ ਬੱਚੇ ਤਾਂ ਮਤਲਬ ਮੰਡੀ ਦੀ ਨੂੰ ਯਾਰ ਜਿਹਨੂੰ ਤੂੰ ਬੰਨ ਲੈਣੇ।
ਨਹੀਂ ਬਈ, ਪਰ ਸਾਡਾ ਪਤਾ ਕੀ ਆ, ਮੋਟਰਸਾਈਕਲ ਸਾਰੀ ਇੱਧਰ ਤੁਰੇ ਫਿਰਦੇ ਆ, ਮਾਲ ਭਾਲ ਕੇ ਮੁੜਦੇ ਆ, ਜਾ ਵੜਦੇ ਆ ਘਰੇ ਹੱਥ ਨੇ ਦੋ ਤਿੰਨ ਲੈ ਕੇ ਵੜਦੇ ਆ,
ਵੀ ਮਤਲਬ ਆਪਾਂ 8 ਦਿਨ ਹਫਤਾ ਲਗਾਤਾਰ ਲੱਭਦੇ ਆ, ਫਿਰ ਹਫ਼ਤੇ ਵੀਡੀਓ ਪਾ ਦੇਣੇ ਆਪਾਂ ਨਾ।
ਫਿਰ ਹਾਂ ਵੀਡੀਓ ਪਾ ਦਿੰਦੇ ਆ।
ਠੀਕ ਹੈ, ਠੀਕ ਹੈ। ਤੇ ਅੱਜ ਜਿਵੇਂ ਪਹਿਲੇ ਨੰਬਰ ਤੇ ਬੱਚੇ ਹੈਗੇ ਬਾਈ ਜਗਦੀਪ ਹਨਾ, ਇਹ ਕਿੰਨੀ ਕੁ ਉਮਰ ਦਾ ਬੱਚਾ ਹੈਗਾ?
ਹਾਂਜੀ ਹਾਂਜੀ। ਇਹ ਵੀਰੇ 8 8.5 ਮਹੀਨੇ ਦੀ ਵੱਛੀ ਆ, ਖੀਰੀ ਆ ਦੰਦੋਂ।
ਦੰਦੋਂ ਖੀਰੀ ਆ, 8।
ਸਾਰਾ ਮਾਲ ਹੀ ਖੀਰਾ, ਉਹ ਵੱਛੀ ਦੀ ਉਮਰ ਕੱਲੀ ਦੀ ਵੱਡੀ ਆ ਜਿਹੜੀ ਬਾਹਰ ਖੜੀ ਆ।
ਠੀਕ ਹੈ।
ਤੇ ਇਹਨਾਂ ਦੇ ਚਾਰ ਚਾਰ, ਇੱਕ ਛੋਟੇ ਬੱਚੇ ਦੇ ਮਾੜਾ ਜਿਹਾ ਨਿਸ਼ਾਨ ਜਿਹਾ ਹੈਗਾ, ਕੋਈ ਥਣ ਨਹੀਂ ਚੱਲਣ ਵਾਲਾ ਹੈਗਾ, ਪੰਜਵਾਂ ਚਾਰ ਹੀ ਆ।
ਤੇ ਥਣ ਸਾਰਿਆਂ ਚਾਰ ਚਾਰ ਹੀ ਹੈ? ਠੀਕ ਹੈ, ਠੀਕ ਹੈ। ਤੇ 8 ਮਿੰਟ ਲੈ ਤੋਰ ਦੀ ਫਿਰ ਬੱਚੇ ਨੂੰ ਆਪਾਂ। ਲੈ ਮਿੱਤਰੋ 12 ਨਗ ਨੇਗੇ, ਐ ਮੰਨ ਲਓ ਇੱਕ ਨਗ ਤੇ 1 ਮਿੰਟ ਵੀ ਲੱਗਿਆ।
ਬਈ ਇੱਕ ਹੋਰ ਬੇਨਤੀ ਵੀ ਮਾਲ ਜ਼ਿਆਦਾ ਕਰਕੇ ਰੇਟ ਬਿਲਕੁਲ ਜਾਇਜ਼ ਹੀ ਕਰਨੇ ਵੀਡੀਓ ਦੇ ਵਿੱਚ, ਤੇ ਸਾਨੂੰ ਵੀ ਐਂ ਤਾਂ ਮੁੱਲ ਜਮਾਂ ਜਾਇਜ਼ ਕਰਾਂਗੇ ਤੇ ਗਾਹਕ ਫੋਨ ਲਾਊਗਾ ਨਾ, ਜੇ ਮੁੱਲ ਜਾਇਜ਼ ਲੱਗੂ ਤਾਂ।
ਠੀਕ ਹੈ, ਬਿਲਕੁਲ ਬਿਲਕੁਲ ਹਨਾ।
ਜੇ ਆਪਾਂ ਬਾਹਲੇ ਪੈਸੇ ਮੰਗੀ ਜਾਵਾਂਗੇ, ਕੁਆਲਿਟੀ ਵਾਲੇ ਬੱਚੇ ਅਜੇ ਕੱਲਾ ਕੱਲਾ ਸਿੰਗਲ ਬੱਚਾ ਹੁੰਦਾ ਜਿਹਦੇ ਕੋਲ, ਉਹ ਇਹੋ ਜਿਹੇ ਬੱਚਿਆਂ ਨੂੰ 50 0 62 ਦੀ ਫਲਾਣੇ ਸੀਮਨ ਦੀ ਕਹਿ ਕੇ ਵੇਚਦੇ ਆ।
ਹਾਂ ਲੈ ਪਹਿਲੇ ਆਪਾਂ ਕਦੇ ਕੁਛ ਕਹਿ ਕੇ ਨਹੀਂ ਦਿੱਤਾ, ਆਪਾਂ ਸਿੰਪਲ ਬੱਚਾ ਕਹਿ ਕੇ ਦਿੱਤੇ, ਹੋਣ ਜਿਹੜੇ ਮਰਜ਼ੀ ਸੀ ਮੰਨਦੇ ਨਾ ਇਹ।
ਹਾਂ ਹੂੰ।
ਠੀਕ, ਜਿਵੇਂ ਪਹਿਲਾ ਬੱਚਾ ਆ ਗਿਆ ਜਿਹਦੀ ਬਾਈ, ਇਹਦਾ ਕੀ ਰੇਟ ਕਰਦੇ ਆ ਫਿਰ?
ਇਹਦਾ 20,000 ਮੁੱਲ ਆ ਵੀਰੇ, 18,000 ਦੀ ਹਾਂ ਦੇ ਦਾਂਗੇ।
18,000 ਰੁਪਏ ਚ ਛੋਟ ਛੱਪਾ ਉਹ 'ਚ ਹੀ ਹੋ ਜਾਊਗਾ।
ਹਾਂ, ਬੱਚੀ ਬੰਦਾ ਜਾਤ ਬਰੀਡ ਵਾਲੀ ਆ।
ਠੀਕ ਹੈ। ਤੇ ਬੰਨ ਲਓ ਵੀਰੇ, ਬੰਨ ਕੇ ਤੁਹਾਨੂੰ ਥਾਂ ਥਾਂ ਦਾ ਵੈਸੇ ਵੀ ਦੱਸਿਆ ਬਾਈ ਨੇ ਵੀ ਚਾਰ ਚਾਰ ਸਾਰੇ, ਪਰ ਫਿਰ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਗੈਪ ਸਾਈਜ਼ ਕਿੰਨਾ ਕੁ ਥਾਂ ਦੇ ਵਿੱਚ ਨਾ। ਹਾਈਟ ਵਾਲੇ ਪੱਖ ਤੋਂ ਤੇ ਚਮਕ ਦਮਕ ਵਾਲੇ ਪੱਖ ਤੋਂ ਵੱਛੀ ਕਾਫੀ ਚੰਗੀ ਹੈਗੀ ਨਾ। ਇੱਥੋਂ ਸਰੀਰ ਦੀ ਬਣਤਰ ਚੈੱਕ ਕਰ ਲਿਓ। ਨਾ ਥਣ ਦੇਖੋ ਪਹਿਲੀ ਵੱਛੀ ਦੇ, ਤੇ ਫੇਸ ਕੁਆਲਿਟੀ ਮੈਂ ਦੁਬਾਰਾ ਨੇੜੇ ਹੋ ਕੇ ਚੈੱਕ ਕਰਾ, ਠੀਕ ਹੈ। 18,000 ਤੁਹਾਡਾ ਥੋੜਾ ਬਹੁਤਾ ਮਾਨ ਤਾਂ ਹੋ ਜਾਊਗਾ। 2 ਨੰਬਰ ਤੇ ਬੱਚਾ ਆ ਗਿਆ ਆਪਣੇ ਕੋਲ। ਇਹ ਕਿੰਨੀ ਕੁ ਉਮਰ ਦਾ ਬਾਈ ਜਗਦੀਪ?
ਇਹ ਵੀ ਖੀਰੀ ਆ ਵੀਰੇ, 8 ਮਹੀਨਿਆਂ ਦੀ ਬੱਚੀ।
ਮਸਾਨ ਪ੍ਰਵਾਨ ਜੀ ਹੈ।
ਹਾਂ, ਇਹ ਮੰਨ ਲਾ ਜੋ ਪਿਛਲੇ ਹਫਤੇ ਵੀ ਆਏ ਸੀ ਗਾਹਕ, ਉਦੋਂ ਹੈ ਨਹੀਂ ਸੀ।
ਹੂੰ
ਇਹੋ ਜਿਹਾ ਬੱਚਾ ਲੋਕ ਮੰਗਦੇ ਆ, ਮੰਨ ਲਾ ਕਾਲੇ ਫੇਸ ਵਾਲਾ, ਕਾਲੇ ਕੰਨਾਂ ਵਾਲਾ, ਪੂਰੀ ਜਾਤ ਬਰੀਡ ਵਾਲੀ ਵੱਛੀ ਆ।
ਹੂੰ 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 ਠੀਕ ਹੈ, ਠੀਕ ਹੈ। ਕੱਦ ਕਾਠ ਬਾਕੀ ਊਂ ਵੀ ਐ ਮਾੜਾ ਸਰੀਰ 'ਚ ਜਾਨ ਜਿਹੀ ਹੈਗੀ ਹੈ ਨਾ, ਐ ਬੜਾ ਕਮਜ਼ੋਰ ਜਿਹਾ ਨਹੀਂ।
ਹਾਂ, ਉਹ ਪਿੱਛੋਂ ਖੜਮੀ ਖੁੜਮੀ ਸਾਰੀ ਚੰਗੀ ਆ।
ਇਹ ਬੱਚਾ ਆਪਾਂ ਕਿੰਨੇ 'ਚ ਦੇ ਦਿਆਂਗੇ?
ਇਹਦਾ 19,000 ਮੁੱਲ ਆ ਵੀਰੇ, 17 ਦੇ ਦਾਂਗੇ।
ਇਹ 17 'ਚ।
ਹਾਂ
ਠੀਕ ਹੈ। ਲੈ ਮਿੱਤਰੋ ਵਾਜਬ ਜਿਹਾ ਮੁੱਲ ਹੈ, ਬਾਕੀ ਥੋੜਾ ਇਹ 'ਚ ਵੀ ਥੋੜਾ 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 ਹੋਰ ਮਾਨਤਾਨ ਥੋੜਾ ਹੋ ਜਾਊਗਾ।
ਹਾਂ, ਬਸ ਕਰ ਦਾਂਗੇ ਛੋਟ ਛੱਪਾ ਬਈ, ਜੇ ਕੋਈ ਵੱਧ ਲਊਗਾ ਤਾਂ ਵੱਧ ਵੀ ਕਰ ਦਾਂਗੇ ਮਾਨ ਤਾਨ ਕੇ ਭਰਾ, ਜਿਵੇਂ ਹਨੂੰਮਾਨਗੜ੍ਹ ਦੇ ਸਰਸੇ ਦੇ ਪੰਜ ਪੰਜ ਚਾਰ ਚਾਰ ਵੱਛੀਆਂ ਇਕੱਠੀਆਂ ਲੈ ਜਾਂਦੇ ਆਪਣੇ ਤੋਂ।
ਇਹ ਨਹੀਂ। ਹਾਂ ਹਾਂ, ਜੇ ਕੋਈ ਭਰਾ ਦੋ। ਠੀਕ ਹੈ।
ਬਾਕੀ ਵੀਡੀਓ 'ਚ ਮੁੱਲ ਬਈ ਜਾਇਜ਼ ਹੁੰਦੇ ਆ, ਤੇ ਕਈ ਵਾਰ ਬੰਦੇ ਜਿਹੜੇ ਚੱਲ ਕੇ ਆ ਜਾਂਦੇ, ਨਹੀਂ ਮੁੱਲ ਦਾ ਪਤਾ ਹੁੰਦਾ ਉਹਨਾਂ ਤੋਂ, ਜਿਹੜੀ ਬੰਦੇ ਆਹ ਵੱਛੀ ਪਸੰਦ ਕਰ ਲਈ ਸੀ 24 25 ਮੰਗ ਲੈਣੇ, 20 ਦੀ ਵੀ ਲੈ ਜਾਂਦੇ ਆ ਫਿਰ।
ਹੂੰ <laughs> ਉਹ ਪਸੰਦ ਆਉਣ ਦੀ ਹੈ ਨਾ ਵੀਡੀਓ, ਪਰ ਵੀਡੀਓ ਦੇ ਵਿੱਚ ਆਪਾਂ ਹਾਂ
ਹਾਂ, ਵੀਡੀਓ ਤਾਂ ਸਾਨੂੰ ਮੁੱਲ ਤਾਂ ਜਾਇਜ਼ ਪਾਈ ਦੇ ਵੀ ਅਗਲੇ ਨੂੰ ਘਰੇ ਬੈਠਾ ਗਾਹਕ ਨੂੰ ਲੱਗੇ ਵੀ ਜਾਇਜ਼ ਮੁੱਲ ਆ, ਫੇਰ ਹੀ ਕਾਲ ਕਰਨਗੇ ਨਾ।
ਹਾਂ ਫੇਰ ਹੀ ਕਾਲ ਕਰਨੀ। ਹਾਂ, ਪਰ ਵੀਡੀਓ 'ਚ ਮੁੱਲ ਬਾਈ ਕਹਿੰਦਾ ਜਾਇਜ਼ ਹੀ ਕਰਨੇ ਆਪਾਂ ਤੁਹਾਨੂੰ।
ਵੀਡੀਓ ਤੇ ਜਿਹੜੇ ਬੋਲ ਤੇ ਮੁੱਲ ਆਪਾਂ ਉਹਨਾਂ ਚੋਂ ਮਾਣ ਤਾਣ ਕਰ ਦਾਂਗੇ, ਜਿਹਨੂੰ ਨਹੀਂ ਮੁੱਲ ਦਾ ਪਤਾ ਕੋਈ ਗਾਹਕ ਸਿੱਧਾ ਆ ਜਾਂਦਾ, ਉਹਨਾਂ ਤੋਂ 25 25 ਵੀ ਮੰਗ ਲਈਦਾ ਫਿਰ।
ਥਣ ਇਹ ਵੀ ਚਾਰ ਹੀ ਸੋਹਣੇ ਨੇਗੇ ਤੇ ਤਿੰਨ ਬੱਚੇ ਦਾ ਬਸ ਥਣ ਪਹਿਲੀ ਵਾਰ।
ਇਹਦੀ ਝੋਲੀ ਬਹੁਤ ਸੋਹਣੀ, ਚੈੱਕ ਕਰਾ ਬਸ।
ਇਹ ਕਿੰਨੀ ਕੁ ਉਮਰ ਦਾ ਬੱਚਾ?
ਇਹ ਵੀ 7.5 ਮਹੀਨੇ ਉਮਰ ਆ ਵੀ,
7.5 ਮਹੀਨੇ ਤੇ ਤੁਹਾਨੂੰ ਫੇਸ ਕੁਆਲਿਟੀ ਪਤਾ ਹੀ, ਦੰਦੋਂ ਦਾ ਕਨਫਰਮ ਖੀਰੇ ਬੱਚੇ ਹੋਣੇ ਆ ਨਾ, ਕਿਉਂਕਿ ਉਮਰ ਬਹੁਤ ਨਿਆਣੀ ਆ।
ਖੀਰੇ ਸਾਰੇ। ਹਾਂ,
ਤੇ ਬਾਕੀ ਵਜਨ ਬੱਚੀ ਦਾ ਬਹੁਤ ਸੋਹਣਾ ਗਾ।
ਬਾਕੀ ਬੱਚੀ ਕੁਆਲਿਟੀ ਬਹੁਤ, ਚਮਕ ਬਹੁਤ ਆ ਵੱਛੀ 'ਚ, ਝੋਲੀ ਬਹੁਤ।
ਇਹ ਬੱਚਾ ਕਿੰਨੇ ਚ ਦੇਣਾ?
ਇਹਦਾ 18,000 ਮੁੱਲ ਆ, 16 ਦੇ ਦਾਂਗੇ,
15 ਚ ਕਰ ਦੇ।
ਕਰ ਦਾਂਗੇ 15 ਦੇ ਦਾਂਗੇ।
ਚਾ 15 ਚ ਕਰ ਦੇ ਕੋਈ।
ਬੱਚੀ ਦੰਦਾਂ ਨੂੰ ਕਿਹਾ ਜੀ ਜਾਨ ਵਾਲੀ ਪੂਰੀ ਰਾਜੀ ਬਲੀ ਆ।
ਬਾਕੀ ਵਜਨ ਵਾਲੇ ਬੱਚੀ ਆ, ਝੋਲੀ ਵਾਲੀ ਬੜੀ ਚੰਗੀ ਆ ਕਰਮ ਵਾਲੀ ਦੀ। ਜਿਵੇਂ ਜਿਵੇਂ ਤਿਆਰ ਹੋਊਗੀ ਨਾ ਤਾਂ ਸੂਣ ਦੇ ਮੌਕੇ ਬਹੁਤ ਚੰਗੀ ਤਿਆਰ ਹੋਣੀ ਆ ਕਰਮ ਵਾਲੀ। ਤੇ ਬਾਕੀ ਤੁਹਾਡੀ ਸਾਂਭ ਸੰਭਾਲ ਤੇ ਇਹਦੇ ਲੇਖ ਕੀ ਕਹਿੰਦਾ ਉਹ ਵੱਖਰੀ ਗੱਲ ਆ ਨਾ। ਤਾਂ ਅੱਗੇ ਅੱਗੇ ਆਪਣੇ ਕੋਲ 4 ਨੰਬਰ ਬੱਚੀ ਬਲੈਕ ਕਲਰ ਚ ਕਾਲੇ ਚ ਨਾ।
ਹਾਂ, ਥਣ ਦਿਖਾ ਦੇ ਬਈ, ਥਣ ਬਹੁਤ ਸੋਹਣੇ ਇਹਦੇ ਵੀ।
ਨਾ ਪੁੱਤ ਰੁਕ ਜਾ ਰੁਕ ਜਾ। ਥਾਂ ਬਹੁਤ ਸੋਹਣਾ ਨਾ। ਨਾ ਇੱਥੋਂ ਦੇਖੋ ਥਾਂ। ਸੋਹਣੇ ਗੈਪ ਚ।
ਹਾਂ, ਬਲੈਕ ਜਰਸੀ ਹੈ ਬਈ, ਅੱਗੇ ਵੀ ਆਪਣੀ ਹਰੇਕ ਵੀਡੀਓ ਚੱਕਰ ਦੀ ਵੱਛੀ ਹੁੰਦੀ ਹੈ।
ਹਰ ਇੱਕ ਵੀਡੀਓ ਚ ਕਾਲੀ ਹੁੰਦੀ ਨਾ ਆਪਣੇ ਕੋਲ ਨਾ।
ਹਾਂ
ਕਿੰਨੀ ਕੁ ਉਮਰ ਦਾ ਹੈਗੇ 9 ਕੁ ਮਹੀਨੇ ਦੇ?
ਹਾਂ, ਬਾ 8 8.5 ਮਹੀਨੇ ਹੋ ਗਈ ਵੀਰੇ, ਜਾਨ ਵਾਲੀ ਵੱਛੀ ਹੈ, ਪਲੀ ਵੀ ਕੋਈ ਚਮਕ ਵਾਲੀ ਐ ਲਿੱਸੀ ਫਿੱਕੀ ਨਹੀਂ, ਪੈਠ ਬੁੜਾ ਖੜਮਾ ਬੋਦੀ ਵਾਲੀ ਵੱਛੀ ਹੈ। ਸਾਰੀਆਂ ਵੱਛੀਆਂ ਬੋਦੀ ਵਾਲੀਆਂ ਹੀ ਆ।
ਜਾਣ ਜਿਹੜੇ ਬੱਚੇ ਐ ਨੀ ਕੋਈ ਕਮਜ਼ੋਰ ਜੇ ਹੈ ਨਹੀਂ ਵਾਲੇ ਵੀ ਬਿਮਾਰ ਠਮਾਰ ਜਿਹੜਾ ਕੰਮ ਜਾਂਦਾ ਜਿਵੇਂ।
ਹਾਂ, ਨਹੀਂ ਕਮਜ਼ੋਰ ਨਹੀਂ, ਜੋ ਕਿ ਲਿੱਸੀ ਫਿੱਕੀ ਹੁੰਦੀ ਵੀਰੇ ਮਾੜੇ ਘਰ ਲਈ ਹੁੰਦੀ, ਉਹਦਾ ਭਾਅ ਵੀ ਉਹ ਜਿਹਾ ਹੋਊਗਾ।
ਹਾਂ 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 ਹਾਂ। ਤੇ ਇਹ ਬੱਚਾ ਆਪਾਂ ਕਿੰਨੇ ਚ ਦੇਣਾਗਾ?
ਇਹਦਾ 17 ਮੁੱਲ ਆ ਜੀ, 15 ਦੇ ਦਾਂਗੇ।
ਇਹ 15 ਚ।
ਹਾਂਜੀ,
ਠੀਕ ਹੈ, ਬਿਲਕੁਲ ਜਾਇਜ਼ ਮੁੱਲ ਆ ਵੀਰ ਦੇ। ਤੇ ਬਾਕੀ ਤੁਹਾਡਾ ਵਾਧਾ ਘਾਟਾ ਨਾਲ ਦੀ ਨਾਲ ਹੋਈ ਜਾਊ, ਜਿਵੇਂ ਭਰਾ ਕੋਈ ਸੰਪਰਕ ਕਰੂਗਾ ਨਾ ਉਵੇਂ ਉਵੇਂ ਤੁਹਾਡਾ ਰੇਟ 'ਚ ਵਾਧਾ ਘਾਟਾ ਹੋਈ ਜਾਊਗਾ।
ਤੇ ਪਾਣੀ ਪੀ ਲੈ, ਚਲ ਬਾਹਰ ਨਹੀਂ ਦੇ ਬਾਅਦ ਚ ਫਿਰ।
3 ਤੇ 4 ਨਾਲ ਬੱਚੇ ਤੁਹਾਨੂੰ ਦੋਨੇ ਹੀ 15 15 ਹਜ਼ਾਰ 'ਚ ਮਿਲ ਜਾਣਗੀਆਂ, ਠੀਕ ਹੈ। ਹਾਲਾਂਕਿ 3 ਨੰਬਰ ਦਾ 16,000 ਕਿਸੇ ਬਾਈ ਨੇ ਆਪਾਂ 15 ਕਰਾਤਾ, 4 ਨੰਬਰ ਤੁਹਾਨੂੰ 15 'ਚ ਹੀ ਮਾਨਤਨ ਹੋ ਜਾਊਗਾ। ਅੱਗੇ ਆਪਣੇ ਕੋਲ 5 ਨੰਬਰ ਸਾਹੀਵਾਲ 'ਚ ਨਾ।
ਹਾਂਜੀ,
ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ ਖੀਰੀ ਹੈ ਵੀਰੇ, 8 ਮਹੀਨਿਆਂ ਦੀ ਇਹ ਹੈ।
ਠੀਕ ਹੈ।
ਸਾਰੀਆਂ ਵੱਛੀਆਂ ਵੀਰੇ ਸਿਆਲ ਚ ਟੀਕਾ ਲੈ ਲੈਣਗੀਆਂ, ਇੱਕ ਦੋ ਦੋ ਗੱਟੇ ਖਾ ਕੇ। ਜਿਹੜਾ ਬੰਦਾ ਕਾਰਗਿਲ ਦੀ ਫੀਡ ਪਾਊਗਾ, ਦੋ ਦੋ ਗੱਟੇ ਖਾਂਦੀਆਂ ਨਹੀਂ, ਵਜਨ ਚੱਕ ਕੇ ਇਹਨਾਂ ਟੀਕੇ ਲੱਗਦੇ।
ਹਾਂ ਹਾਂ ਹਾਂ। ਆਹ ਬੱਚੀ ਤੇਰੀ ਬਹੁਤ ਜਾਂਚ ਆਈ ਹੈ ਨਾ।
ਬਹੁਤ ਜਾਨ ਚ ਪੂਰੀ ਪਲੀ ਵੀ ਵੱਛੀ ਆ। ਇਹ ਖੋਰਾ ਵੀਰੇ ਆਪਣੇ ਸਾਰੀਆਂ ਵੱਛੀਆਂ ਚੈੱਕ ਕਰਾਈਆਂ, ਅੰਦਰੋਂ ਕੋਈ ਕੁੰਜ ਨਹੀਂ ਨਿਕਲਦੀ ਕਿਸੇ ਦੀ, ਐਂ ਬੱਚੇਦਾਨੀ ਨਹੀਂ ਕਮਜ਼ੋਰ ਨਿਕਲਦੀ ਵੀ ਅਗਲਾ ਕਹੂਗਾ ਬਾਹਲਾ ਪਾਊਡਰ ਚਾਰਨਾ ਪਊ।
ਆ ਕੇ ਸਹੀ ਆ ਸਹੀ ਆ। ਬਾਕੀ ਚਮਕ ਦਮਕ ਦੇਖੋ ਬੱਚੀ ਦੀ, ਝੱਲੋ ਝੁੱਲਰ ਬੰਨ ਹਨਾ।
ਹਾਂ, ਇਹ ਵੀ ਚੈੱਕ ਕਰਾਈ ਆਪਾਂ, ਅੱਜ ਹੀ ਸੁਬਾਹ ਲਈ ਸੀ, ਅੱਜ ਹੀ ਚੈੱਕ ਕਰਾਈ ਆ ਪੂਰੀ ਕਾਇਮ ਬੱਚੇਦਾਨੀ ਕਾਇਮ।
ਠੀਕ ਹੈ ਠੀਕ ਹੈ। ਤੇ ਇਹ ਬੱਚਾ ਆਪਾਂ ਜਿਹਦੀ ਬਾਈ ਕਿੰਨੇ ਚ ਦੇ ਦੇਣਾਗਾ?
ਇਹਦਾ ਵੀ 16 15 ਹੀ ਦੇ ਦਾਂਗੇ ਬਈ ਮੁੱਲ, 16 ਕਰਾ ਲਓ, 17 ਕਰਾ ਲਓ, ਜਾਨ ਵਾਲਾ ਬੱਚਾ।
ਇਹ 15 ਚ।
ਹਾਂ,
3 ਨੰਬਰ ਬੱਚੀ ਵੀ 15, 4 ਵੀ 15 ਚ ਤੇ 6 ਨੰਬਰ ਬੱਚੀ ਵੀ 15 ਚ ਤੁਹਾਡਾ ਮਾਨਤਨ ਹੋ ਜਾਊਗਾ, ਠੀਕ ਹੈ। ਤੇ ਨਾਲ ਦੇ ਹੁਣ ਪਿੱਛੋਂ ਬੈਕ ਸਾਈਡ ਤੋਂ ਵਜਨ ਦਿਖਾ ਰਿਹਾ ਬੱਚੀ ਦਾ, ਵਜਨ ਬੜਾ ਚੰਗਾ ਕਰਮ ਵਾਲੀ ਦਾ। ਬਾਕੀ ਝੋਲੀ ਝਾਲੀ ਤੇ ਸਰੀਰ ਦੇ ਜਿਹੜੇ ਅੰਗ ਪੈਰ ਨੇਗੇ ਕਾਫੀ ਚੰਗੇ ਲੱਗੇ ਹੋਏ ਬੱਚੇ ਨਾ। ਇਹ ਤਾਂ ਦੇਖਦਾ
ਇੱਕ ਆ ਜਰਸੀ ਆ, ਥੋੜੀ ਜਿਹੀ ਲਿੱਸੀ ਜ਼ਰੂਰ ਆ, ਪਰ ਖਾਣ ਖੂਣ ਦੀ ਸਾਰਾ ਕੁਝ ਚੰਗੀ ਆ ਵੀਰੇ।
ਇੱਕ। ਇਹ ਹੈਗਾ ਆਪਣਾ 7 ਨੰਬਰ, 7 ਨੰਬਰ ਬੱਚਾ ਆ ਗਿਆ ਆਪਣੇ ਕੋਲੇ।
ਹਾਂ,
ਨਹੀਂ 6 ਨੰਬਰ ਹੈ।
ਕਿੰਨੀ ਕੁ ਉਮਰ ਦਾ ਹੋਊ ਇਹ?
ਰੱਖੀ ਮੜਾ, ਇਹ ਵੀ 7 ਮਹੀਨਿਆਂ ਦੀ ਹੈ ਬਈ।
ਠੀਕ ਹੈ, ਬਸ ਥੋੜੀ ਕਮਜ਼ੋਰ ਆ ਨਾ।
ਹਾਂ,
ਥੋੜਾ ਵਜਨ ਜਾ।
ਇਹਦਾ 14,000 ਮੁੱਲ ਆ, 12 ਹੀ ਦੇ ਦਾਂਗੇ।
ਇਹ 12 ਦੀ?
ਹਾਂ।
ਠੀਕ ਹੈ, ਬਿਲਕੁਲ ਵਾਜਬ ਜਿਹਾ ਮੁੱਲ ਹੈ। ਬਾਕੀ ਤੁਹਾਡਾ ਇਹ ਕਿਸੇ ਵੀ ਰੇਟ 'ਚ ਕੋਈ ਫਿਕਸ ਨਹੀਂ ਬਾਈ ਦੱਸਿਆ ਹੈਗਾ। ਮਾਂ ਤੁਹਾਡਾ ਹੋਰ ਵੀ ਹੋ ਜੂ, ਤੁਸੀਂ ਫੋਨ ਕਰਨ ਵਾਲੇ ਬਣਿਓ, ਖਰੀਦਣ ਵਾਲੇ ਬਣਿਓ, ਤੁਹਾਡਾ ਮਾਨ ਤਾਂ ਨਾਲ।
ਹਾਂ, ਬੱਲਾ ਕੋਈ ਭਾਅ ਲਾਵੇ, ਆਪਾਂ ਇਹ ਨਹੀਂ ਵੀ ਕਿਸੇ ਗਾਹਕ ਨੂੰ ਮੁੜਾਂਗੇ, ਕਿਉਂ ਮਾਲ ਮੇਰਾ ਹੋਰ ਵੀ ਲਿਆ ਖੜਾ, ਬੰਨਣ ਨੂੰ ਜਗ੍ਹਾ ਨਹੀਂ, ਆਪਾਂ ਤਾਂ ਵੇਚਣਾ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਇਹ ਵੀ ਕੋਈ ਆਪਾਂ ਆਪਣਾ ਹੋਰ ਆਊ ਮਾਲ।
ਹਾਂ, ਜੇ ਵੇਚਾਂਗੇ ਤਾਂ ਕਿਸੇ ਨੂੰ ਦੇਵਾਂਗੇ ਤਾਂ ਕੋਈ ਆਪਾਂ 500 ਹਜ਼ਾਰ ਅੱਡ ਦੇਣਗੇ।
ਹੂੰ ਹੂੰ ਠੀਕ ਹੈ। ਇਹ ਥਾਂ ਰਹਿ ਗਈ ਸੀ ਆਹ ਬੱਚੀ ਦੀ, ਦਿਖਾ ਦਈਏ ਆਪਾਂ।
ਸਿਰ ਦਿਖਾਈ, ਪੂਛ ਫੜੀ।
ਇੱਥੋਂ ਦੇਖ ਸਕਦੇ ਹੋ। ਖੜ ਜਾ ਰੁਕ ਜਾ। ਇੱਥੋਂ ਨਿਗਾਹ ਮਾਰ ਲਓ। ਠੀਕ ਹੈ ਵੀਰੇ।
ਬਹੁਤ ਸੋਹਣੀ ਝੋਲੀ ਹੈ ਵੀਰੇ।
ਚੰਗੀ ਆ। 6 ਹੁਣ ਆ ਗਿਆ ਆਪਾਂ ਕੋਲ ਸੱਤਵਾਂ ਨੰਬਰ।
ਆ ਵੀ ਵੀਰੇ ਸਾਹੀਵਾਲ ਚ ਆ, ਇਹਦਾ 12,000 ਮੁੱਲ ਆ, 10 ਦੀ ਦੇ ਦਾਂਗੇ। 4 ਫੁੱਟ ਦੇ ਲਾਗੇ ਹੀ ਕੱਦ ਆ ਇਹਦਾ।
ਠੀਕ ਹੈ, 12 ਮੁੱਲ ਹੈ, ਇਹ 10 ਚ ਦੇ ਦਾਂਗੇ ਆਪਾਂ।
ਹਾਂ, ਚਮਕ ਚੁਮਕ ਬਹੁਤ ਆ ਵੱਛੀ ਚ।
ਮਾਂ ਤਾਂ ਹੋਰ ਵੀ ਹੋ ਜੂ 10 ਚੋਂ ਵੀ। ਹੂੰ
ਜਿੱਦੇ ਮੰਨ ਲਾ ਵੱਛੀ ਮਾਲ ਵੇਚ ਗਿਆ, ਜੇ ਇਕੱਲੀ ਰਹਿ ਗਈ, ਇਹਦਾ 18 ਵੀ ਮੰਗ ਲਗੇ, 15 ਦੀ ਵੀ ਵੇਚ ਜਾਣਾ ਨੇ ਉਹਦੇ।
ਹੂੰ ਹੁਣ ਚੱਲ ਆਪਾਂ ਨੂੰ ਆਇਆ ਹੁਣ ਆ ਵੀ ਚੱਲ ਸਾਰੇ ਮਾਲ ਚ ਵੀ ਚੱਲ ਵੇਚਣਾ ਗਾ ਆਪਾਂ, ਹੋਰ ਲਿਆ ਖੜਾ ਨਾ ਵੀ ਨਾਲ ਦੀ ਨਾਲ ਫਿਰ ਇਹ ਵਿਕੂ ਤਾਂ ਹੋਰ ਆਊ।
ਪਰ ਹੁਣ ਮਾਲ ਜ਼ਿਆਦਾ, ਆਪਾਂ ਭਾਅ ਜਮਾਂ ਜਾਇਜ਼ ਹੀ ਕਰਨੇ ਆ। ਹਾਂ, ਵੇਚਣਾ, ਹਾਂ, ਕਿਉਂ ਸਾਨੂੰ ਜਦੋਂ ਅਗਲੋ ਦਲਾਲ ਫੋਨ ਕਰ ਦਿੰਦੇ ਬਈ ਵੱਛੀਆਂ ਖੜੀਆਂ, ਸਾਨੂੰ ਜਾਣਾ ਪੈਂਦਾ, ਮਾਲ ਲੈਣਾ ਪੈਂਦਾ। ਜੇ ਆਪਾਂ ਨਹੀਂ ਲੈਂਦੇ, ਫਿਰ ਅਗਲਾ ਸੱਦਣੋਂ ਹਟ ਜਾਂਦਾ ਗਾਂਹ ਨੂੰ, ਹੋਰ ਕਿਸੇ ਨੂੰ ਸੱਦ ਲੈਂਦਾ।
ਹੂੰ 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 ਬਿਲਕੁਲ ਬਿਲਕੁਲ, ਹੋ ਵੀ ਜਾਣਾ ਪੈਂਦਾ ਟਾਈਮ ਤੇ।
ਹਾਂ, ਉਹ ਵੀ ਸਾਨੂੰ ਗਾਂਹ ਫੜਨਾ ਪੈਂਦਾ ਫਿਰ।
ਇਹ ਸੀ 7 ਨੰਬਰ ਬੱਚੀ, ਸਾਹੀਵਾਲ ਨਾਲ ਮਿਲਦੀ ਜੁਲਦੀ ਹੈਗੀ। ਤੇ ਥਾਂ ਸੁਣਾ ਬਾਈ ਬੱਚੀ ਦੇ ਨੇੜੇ ਹੋ ਕੇ ਦਿਖਾ ਦਿੰਦੇ ਹੈਗੇ। ਤਾਂ ਮਾੜਾ ਹੱਥ ਰੱਖ ਲਈ ਮੂਹਰੋਂ ਇਹਦੀ, ਖੜ ਜਾ ਪੁੱਤ, ਖੜ ਜਾ।
ਝੋਲੀ ਬਹੁਤ ਆ ਬਈ ਇਹਦੀ, ਦੂਰ ਥਾਂ ਬਹੁਤ ਖੁੱਲੀ ਝੋਲੀ ਬਣਾਊਗੀ।
ਠੀਕ ਹੈ, ਚਾਰ ਹੀ ਥਾਣਾ ਸੋਹਣੇ ਗੈਪ 'ਚ ਲੱਗੇ ਵੇ ਹੈਗੇ।
ਹੂੰ ਹੂੰ
ਤੇ ਅੱਗੇ ਆਪਣੇ ਕੋਲ ਚਾਰ ਬੱਚੇ ਆ ਗਏ ਨਾ, ਤੋਰ ਨੂੰ ਤਾਂ ਰਹਿਣ ਨਹੀਂ ਦੇ ਬਸ ਫਿਰ ਨਾ ਭਾਈ।
ਹਾਂਜੀ, ਆ ਦਿਖਾ। ਹਾਂ, ਵਿਚਾਰੇ ਜਰਸੀ ਲਾਸਟ ਵਾਲਾ ਬੱਚਾ ਕ੍ਰੋਸ ਜਾ, ਇਹ ਤਾਂ ਬਹੁਤ ਪਿਓਰ ਜਰਸੀ
ਆ ਗਿਆ 8 ਨੰਬਰ ਬੱਚਾ, 9 ਤੇ 10। ਆਹ ਬੱਚੀ ਮੈਂ ਕੰਨ ਕੁੰਨ ਦੇਖੋ ਯਾਰ ਇਹਦੇ ਨਾ।
ਬਹੁਤ ਪਿਓਰ ਬੱਚਾ ਬਈ। ਇਹਦਾ 10,000 ਮੁੱਲ ਆ ਵੀਰੇ।
ਆਹ 9 ਨੰਬਰ ਆ।
ਇਹਦਾ 9 ਆ, ਇਹਦਾ 8 ਆ ਤੇ ਉਹ ਲਾਸਟ ਵਾਲੀ ਦਾ 6 ਆ।
ਆ ਜਿਹੜਾ ਸਾਹਮਣੇ ਆ, ਇਹਦਾ ਕਿੰਨਾ ਹੈਗਾ?
ਇਹਦਾ 9 ਆ, ਪਹਿਲੀ ਵਾਲੀ ਦਾ 10 ਆ ਇਹਦਾ।
ਅੱਛਾ, ਮੁੱਲ ਹੈ, ਵਾਧਾ ਘਾਟਾ ਹੋ ਜੂ ਨਾ।
ਹਾਂ, ਬਾ ਮਾਨ ਤਾਂ ਕਰ ਦਾਂਗੇ। ਵੈਸੇ ਬੱਚਾ ਤਾਂ 10,000 ਦਾ ਵਿਕਣ ਵਾਲਾ ਹੀ ਆ, 12 ਮੰਗਣਾ ਸੀ, ਪਰ ਮਾਲ ਜ਼ਿਆਦਾ ਕਰਕੇ ਅੱਜ ਆਪਾਂ ਹੋਰ ਹੀ ਸਮਝ ਲਓ 8000 ਰੁਪਈਆ।
10, ਇਹਦਾ 9 ਤੇ ਇਹਦਾ ਹੈਗਾ 8।
ਤੇ ਆਹ ਬੱਚੇ ਦਾ 6000 ਆ, 5 ਦਾ ਦੇ ਦਾਂਗੇ।
ਠੀਕ ਆ, ਆਹ 5 ਹੈਗਾ ਲਾਸਟ ਵਾਲਾ।
ਹਾਂ ਹਾਂ
ਠੀਕ ਆ, 11 ਬੱਚਿਆਂ ਦਾ ਇੱਧਰ ਲਾਈਨ 'ਚ ਪੂਰੀ ਹੋ ਗਿਆ। ਤੇ 12 ਨੂੰ ਉੱਧਰ ਖੜਾ ਨਾ ਆਪਣਾ ਨਾ।
ਹਾਂ, ਇੱਕ ਵੱਛੀ ਵੱਡੀ ਆ।
ਤੇ ਥਣ ਨੇ ਸਾਰੇ ਚਾਚਾ ਜੀ ਸੀ ਇਹਨਾਂ ਦੀ।
ਇਹਦੇ ਵੀਰੇ ਹੈਗਾ ਮਾੜਾ ਜਿਹਾ ਨਿਸ਼ਾਨ ਜਾ, ਬਾਕੀ ਤਾਂ ਝੋਲੀਆਂ ਤੇ ਦਿਖਾ ਦੇਣੇ, ਬਹੁਤ ਚੰਗੀ ਝੋਲੀ ਇਹਦੇ ਆ, ਹੈਗਾ ਨਿਸ਼ਾਨ ਇੱਕ ਮਾੜਾ ਜਿਹਾ ਦਿਖਾਉਂਦੀ ਆ, ਦਾਣਾ ਜਿਹਾ ਹੀ ਆ ਬਸ ਉਹਨੂੰ।
ਕਿਹੜੀ ਦੇ ਬੱਚਾ ਜਾ ਮੈਂ ਦਿਆਂ ਕਿਤੇ ਦਾਣਾ ਜਾ ਹੋਊ ਕਿਤੇ ਮਾੜਾ ਮੋਟਾ।
ਇਹਦੀ ਝੋਲੀ ਤਾਂ ਬਹੁਤ ਸੋਹਣੀ ਆ, ਚਾਰ ਹੀ ਥਣ ਬਹੁਤ ਗੈਪ ਤੇ ਲੱਗੇ।
ਸਹੀ ਗੱਲ ਆ। ਬੱਚੇ ਸੋਹਣੇ ਮਤਲਬ ਲੈ ਦੇਖ ਸਕਦੇ ਹੋ ਕਰਮ ਵਾਲੇ। ਤੇ ਇੱਧਰ ਵੀ ਤੁਹਾਨੂੰ ਦੁਬਾਰਾ ਨਿਗਾਹ ਮਾਰਾ ਦੇਣਾ, ਜਿਹੜੀ 12 ਨੰਬਰ ਬੱਚੇ ਇੱਧਰ ਸਾਈਡ ਤੇ ਖੜੀ ਆ, ਇਹ ਤੁਹਾਨੂੰ ਦਿਖਾ ਦੇਣਾ ਲਾਸਟ ਤੇ ਆਪਾਂ। ਠੀਕ ਹੈ, ਆਹ ਬੱਚੀ ਆ ਗਈ 12 ਨੰਬਰ ਨਾ।
ਹਾਂਜੀ ਹਾਂਜੀ, ਇਹ ਵੀਰੇ ਅੰਦਰ ਦੀ ਗਾਰੰਟੀ ਆ ਤੇ ਇਹਨੇ ਚੌਕ ਦੇ ਦੰਦ ਚੱਕੀ ਆ ਤੇ ਮੁੜ ਮੁੜ ਕੇ ਚਲੋ 2.5 3 3 ਸਾਲ ਦੇ ਕਰੀਬ ਹੋਊਗੀ ਦੀ।
ਇਹ ਕੀ ਗੱਲਬਾਤ ਆ ਜੀ? ਹਾਂ ਠੀਕ ਹੈ, ਅੰਦਰੋਂ ਸਹੀ ਆ।
ਹਾਂ ਸਹੀ, ਚੈੱਕ ਕਰਾ ਕੇ ਜ਼ਿਆਦਾ ਕੋਈ ਵੀ ਬੱਚੀ ਵੀਰੇ ਆਪਣੀਆਂ ਕਰਾਨਾ ਵੀ।
ਹੂੰ ਹੂੰ ਬਾਕੀ ਨਸਲ ਵਾਲੇ ਪੱਖ ਤੋਂ ਤੁਹਾਡੇ ਸਾਹਮਣੇ ਜਿੰਨੀ ਆ।
ਹਾਂ, ਬਾਕੀ ਕੱਦ ਕਾਠ ਜਾਨ ਵਜਨ ਵਾਲੀ ਆ, ਨਸਲ ਪੂਰੀ ਬਰੀਡ ਦੀ ਹੈ ਟੌਪ ਦੀ।
ਹਾਂ, ਉੱਪਰੋਂ ਚੰਗੀ ਆ ਬੱਚੀ ਕੱਦ ਕਾਠ ਵਾਲੇ ਪੱਖ ਤੋਂ, ਬਰੀਡ ਵੀ ਠੀਕ ਆ ਕੁਛ ਹੱਦ ਤੱਕ ਨਾ। ਇਹ ਕਿੰਨੇ ਚ ਦੇ ਫਿਰ ਆਪਾਂ?
ਇਹਦਾ ਮੁੱਲ 17,000, 15 ਹੀ ਦੇ ਦਾਂਗੇ ਬਈ।
15 ਦੀ।
ਹਾਂ।
ਠੀਕ ਹੈ। 12 ਨੰਬਰ ਬੱਚੀ ਦਾ ਮਿੱਤਰੋ ਰੇਟ ਹੈਗਾ 17, 2000 ਤੁਹਾਡਾ ਲੈਸ ਹੋ ਜੂ, 15 ਤੁਹਾਡਾ ਮਾਨਤਾਨ ਫੇਰ ਹੋ ਜੂਗਾ। ਤੇ ਟੋਟਲ 12 ਨਗ ਤੁਹਾਨੂੰ ਦਿਖਾਤੇ। ਪਿੰਡ ਖਾਸ ਜੈਤੋ ਹੀ ਹੈਗਾ। ਜਦੋਂ ਬਾਜੇਖਾਨਾ ਤੋਂ ਜੈਤੋ ਚ ਐਂਟਰ ਹੋਵਾਂਗੇ, ਪਿੱਛੇ ਬਾਈ ਦਾ ਜਿਹੜਾ ਸੜਕ ਦੇ ਉੱਪਰ ਘਰ ਹੈਗਾ ਪੈਲਸ ਦੇ ਨੇੜੇ। ਤੇ ਨੰਬਰ ਬਾਈ ਸਕਰੀਨ ਤੇ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਸੰਪਰਕ ਕਰ ਲਿਓ ਜੀ। ਧੰਨਵਾਦ।